ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਜੀ ਸਾਰੇ? ਗੱਲ ਜੀ ਕੀ ਹੋਣਾ ਸੀ ਮੈਂ ਤੇ ਯਾਰ, ਇੱਕ ਤਾਂ ਜਦੋਂ ਮੈਂ ਨਾ ਆਪਣਾ ਉਹ ਕਰ ਦਿੰਦਾ, ਇੱਕ ਤਾਂ ਇੰਟਰੋ ਇੰਟਰੋ ਦੀ ਸਟਾਰਟਿੰਗ ਨਾ ਚੇਂਜ ਹੋ ਜਾਂਦੀ ਕਦੇ ਕਦੇ। ਕੀ ਕਹਿਣਾ, ਹਾਂਜੀ ਕੀ ਹਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬੰਦਾ ਕਰਦਾ ਮੇਰੇ ਵੀਰੋ, ਆਹ ਸਹੀ ਆ ਹਨਾ। ਤੇ ਉੱਠ ਖੜੇ ਭਾਈ ਹਨਾ, ਮੁੱਕਦੀ ਗੱਲ ਇਹ ਹੈ, ਪਹਿਲਾਂ ਤਾਂ ਇਹਨੂੰ ਬੰਦ ਕਰ ਗਏ। ਓਏ ਐਂ ਵੀ ਨਹੀਂ ਹੁੰਦਾ, ਇੱਕ ਮੋਟਰਸਾਈਕਲ ਵੀ ਵੱਡਾ, ਫਿਰ ਤੁਹਾਨੂੰ ਪਤਾ ਹੈ ਸੱਚ ਸੱਚ ਨਹੀਂ ਮੰਨਦਾ, ਇਹ ਗੇਅਰ ਹੀ ਮੰਨਦਾ ਸਿੱਧੇ ਇਹ। ਤੇ ਸੁਬਾਹ ਸੁਬਾਹ ਹੀ ਉੱਠ ਕੇ ਬਾਬੇ ਉਹ ਤੇ ਗੇੜੀ ਗੂੜੀ ਲਾਏ, ਗੇੜੀ ਦਾ ਭਾਵ ਖੇਤ ਖੂਤ ਜਾਇਆ ਆਏ, ਠੀਕ ਹੈ ਕਿ ਨਹੀਂ? ਮਾੜਾ ਜਿਹਾ ਗਾਹਾਂ ਬਾਦਲ ਵੀ ਜਾਇਆ ਸੀ ਐਂ ਤਾਂ। ਤੇ ਬਾਕੀ ਉਹ ਕਬੂਤਰੀ ਦੇਖਿਓ, ਇਹਦੀ ਵੀਡੀਓ ਬਣਾ ਕੇ ਪਾਵਾਂਗੇ ਆਪਾਂ ਕਬੂਤਰੀ ਦੇ ਪੱਲੇ ਮਾਰਦੇ ਆਂ ਤੇ। ਇਹ ਜਾਲ 'ਚ ਬੈਠੀ ਪੱਲੇ ਹੀ ਮਾਰੀ ਜਾਂਦੀ ਆ, ਪੱਲੇ ਹੀ ਮਾਰੀ ਜਾਂਦੀ ਆ ਵੀ ਮੈਨੂੰ ਕੱਢੋ ਬਾਹਰ ਕਰਾਂ। ਬਾਹਰ ਬੂਰ ਨਹੀਂ ਕੱਢਦੇ, ਤੂੰ ਬੱਚੇ ਕੱਢਦੇ ਉਹੀ ਬਹੁਤ ਆ ਸਾਨੂੰ। ਚਲੋ ਭਾਈ ਹੁਣ ਉੱਠ ਤਾਂ ਖੜੇ ਟਾਈਮ ਨਾਲ ਹਨਾ, ਲਗਭਗ ਸਾਢੇ ਸੱਤ ਅੱਠ ਹੀ ਹੋਏ ਹੈਗੇ। ਤੇ ਪਹਿਲੇ ਨੰਬਰ ਤੇ ਲਾਈਟਾਂ ਲੂਟਾਂ ਕਰਕੇ ਬੰਦ। ਹਾਂਜੀ ਇੱਕ ਮਿੰਟ ਕਰ ਦਈਏ ਇਹਨਾਂ ਨੂੰ ਆਫ। ਤੇ ਆਹ ਜੋੜੀ ਵੀ ਬਹੁਤ ਐਟਮ ਹੈ, ਦੇਖਿਓ ਮੈਂ ਕਬੂਤਰੀ ਨੂੰ ਛੇੜੂੰਗਾ, ਜਿੱਥੇ ਕਬੂਤਰੀ ਗਈ ਕਬੂਤਰੇ ਦੇ ਮਗਰ ਮਗਰ ਦੇਖੀ ਚੱਲੇ ਹੁਣ ਕਰਾਂ। ਦੇਖੋ ਖੜਦਾ ਉਹ ਉਹ ਗਈ ਮਗਰ ਮਗਰ ਯਾਰ, ਅੱਧੇ ਮਿੰਟ ਦਾ ਵਸਾਹ ਵੀ ਨਹੀਂ ਕਰਦਾ ਕਬੂਤਰੀ ਦਾ। ਦੇਖਿਓ ਖੜ ਜਾਓ, ਹੁਣ ਤਾਂ ਫੇਰ ਡਾ ਦਾਂਗੇ ਜਿੱਥੇ ਇਹਦਾ ਉਹ ਤਾਂ ਆਪੇ ਕੋਲੇ ਗਈ, ਖੜ ਜਾ। ਉਹ ਉਹ ਚੱਕ, ਐਡਾ ਪੱਕਾ ਕੰਮ ਇਹਨਾਂ ਦਾ। ਆ ਦੇਖੋ ਇਹ ਇੱਥੇ ਗਿਆ ਨਾ, ਹੁਣ ਆ ਗਿਆ ਲੈ, ਉਹ ਆ ਗਿਆ ਕੋਲੇ ਨਾਲ ਦੀ ਨਾਲ ਹੀ, ਅੱਧਾ ਮਿੰਟ ਵੀ ਨੀ ਟਿਕਣ ਦਿੰਦਾ ਇਹਨੂੰ। ਲੈ ਆਉ ਗਈ, ਆਉ ਗਈ ਮਗਰ ਉੱਤੇ ਹੀ ਉਹਦੇ ਜਿੱਥੇ ਜਾਊਗੀ, ਠੀਕ ਹੈ ਕਿ ਨਹੀਂ? ਇਹ ਹੈ ਪਿਆਰ ਤੇ ਜ਼ਬਰਦਸਤੀ ਕਰਦਾ ਇਹ, ਹੋਰ ਤਾਂ ਕੋਈ ਗੱਲ ਨਹੀਂ ਪਤੰਦਰ ਦਾ। ਉੱਠੀਏ ਜੀ ਤੇ ਚੱਲੀਏ ਪਹਿਲਾਂ ਤਾਂ ਘਰੇ, ਰੋਟੀ ਰੋਟੀ ਖਾ ਆਈਏ ਤੇ ਉਸ ਤੋਂ ਬਾਅਦ ਆ ਕੇ ਦੇਖਦੇ ਕੀ ਸਿਸਟਮ ਆ ਹਨਾ। ਤੇ ਇੱਕ ਨਾਲੇ ਮੈਨੂੰ ਲੱਗਦਾ ਲਾਈਟ ਵੀ ਬੰਦ ਰਹਿ ਗਿਆ ਕਰਨ ਵਾਲਾ। ਹਾਂ ਪਹਿਲੇ ਨੰਬਰ ਤੇ ਲਾਈਟ ਬੰਦ ਕਰੀਏ। ਤੇ ਬੱਚਿਆਂ ਬੁੱਚਿਆਂ ਦਾ ਕੋਈ ਸੀਨ ਨਹੀਂ ਬਰੋ, ਬੱਚੇ ਜਿੰਨੇ ਨਿਕਲਦੇ ਸੀ ਨਿਕਲ ਗਏ, ਬਾਕੀ ਜਿਹੜੇ ਬੱਚੇ ਨਿਕਲਦੇ ਆ ਉਹ ਅੱਜ ਤੋਂ ਦਸ ਦਿਨ ਬਾਅਦ ਨਿਕਲਦੇ ਆ, ਦਸ ਬਾਰਾਂ ਦਿਨਾਂ ਬਾਅਦ ਹਨਾ। ਦਸ ਬਾਰਾਂ ਦਿਨ ਆਪਾਂ ਨੂੰ ਦੇਖਣ ਦੀ ਕੋਈ ਲੋੜ ਨਹੀਂ, ਕਿਉਂ ਪੁਰਾਣੇ ਬੱਚੇ ਸਭ ਓਕੇ ਰਹੋ। ਹਾਂ ਬਈ ਦੇਖਣ ਦੀ ਲੋੜ ਕੋਈ ਨਹੀਂ, ਠੱਲਾਂ ਦਾ ਪਾਉਣ ਦਾ ਸੱਚ ਵੱਡੇ ਬੱਚਿਆਂ ਦੇ। ਇਧਰ ਖੰਡਾਂ ਵੀ ਮਾਰੀਆਂ ਮਸਤੀ ਜਾਲ 'ਚ ਕਹਿੰਦੇ ਪੂਰੀਆਂ ਚੱਲ ਫਨ ਓਕੇ ਰਿਪੋਰਟਾਂ। ਚਲੋ ਭਾਈ ਇਧਰੋਂ ਇਹਨੂੰ ਭੇੜ ਚੱਲੀਏ ਬਾਹਰ ਨੂੰ ਆਪਾਂ, ਤੇ ਇਧਰੋਂ ਆਪਣੇ ਜਾਰਡਨ ਲੈ ਚੱਲੀਏ ਚੱਕ ਕੇ। ਜਾਰਡਨ ਦੇ ਸ਼ੂ ਪੈਰਾਂ ਵਿੱਚ ਕਾਲੀ ਹੁੱਡੀ ਮਿੱਤਰਾਂ ਦੇ ਵੱਲੋਂ ਪਾਈ ਹੋਈ ਹੈ। ਇਹ ਵੀ ਪੀਲੇ ਪੈ ਚੱਲੇ ਬ్రో, ਇਹਨਾਂ ਵਾਸਤੇ ਵੀ ਵਾਈਟਨਰ ਜਾਂ ਮੰਗਾਵਾਂਗੇ। ਹਜੇ ਪੈਸੇ ਨਹੀਂ ਆਏ ਬਈ, ਖਾਤੇ ਜਮਾਂ ਖਾਲੀ ਹੈ। ਸੌ ਦੋ ਸੌ ਰੁਪਈਆ ਰਹਿ ਗਿਆ ਸੀ ਕੱਲ੍ਹ, ਬਲਜੀਤ ਤੋਂ ਪੰਦਰਾਂ ਸੌ ਰੁਪਈਆ ਪਵਾਇਆ ਸੀ, ਨਹੀਂ ਕੱਲ੍ਹ ਨਹੀਂ ਪਰਸੋਂ ਚੌਥੇ ਪਵਾਇਆ ਸੀ, ਦਨਵਾਲ ਪੁੱਟੀ ਲੈ ਕੇ ਆਂਦੀ ਹੈਗੀ। ਤੇ ਉਹ ਤਾਂ ਚਲੋ ਉਹਦਾ ਕਰ ਦਾਂਗੇ ਵਾਪਸ, ਆਏ ਤਾਂ ਆ ਹੀ ਜਾਣੇ ਹੁੰਦੇ ਆਪਣੇ। ਲਓ ਜੀ ਕਹਿੰਦੇ ਅੱਗੇ ਸਾਡਾ ਸੀਰਾ ਯਾਰ ਵੀ ਬੈਠਾ ਹੋਇਆ ਹੈ, ਇਹਦੀ ਮਸ਼ਹੂਰੀ ਕਰਨੀ ਵਿੱਚ ਜ਼ਰੂਰੀ ਹੈ।
ਠੀਕ ਆ। ਤੂੰ ਉਹਦੇ ਦੱਸਿਆ ਨਹੀਂ ਚਾਹ ਫੜਾ ਕੇ ਭੱਜ ਗਿਆ ਤੁਹਾਡੇ ਨਾਲ।
ਕਿੱਦਣ ਓਏ?
ਉਹਦੇ
ਉਧਰ ਮੈਂ ਜਵਾਕਾਂ ਨੂੰ ਭੇਜਿਆ ਸੀ, ਮੈਂ ਆਪ ਨਹੀਂ ਆਇਆ ਸੀ, ਕਿ ਬੋਲ ਨਹੀਂ ਮਾਰਿਆ ਉਹਨਾਂ ਨੇ।
ਦੱਸਿਆ ਹੀ ਨਹੀਂ ਮੈਨੂੰ ਇਹ, ਮੈਨੂੰ ਤਾਂ ਮਗਰੋਂ ਪਤਾ ਲੱਗਿਆ, ਮੈਂ ਜਦੋਂ ਖਾਲ ਸਵਾਰ ਕੇ ਆਇਆ ਤੇ ਮੈਂ ਪਾਣੀ ਪੀਣ ਗਿਆ ਸੀ ਤੇ ਮੈਂ ਕਿਹਾ ਇੱਥੇ ਚਾਹ ਕੌਣ ਰੱਖ ਗਿਆ?
ਅੱਛਾ ਵਿਚਾਰ ਪਈ ਹੈ।
ਜਵਾਕ ਕਿਹੜੇ ਜੀ ਇਹ?
ਅੱਛਾ ਠੀਕ, ਉਹ ਦੂਜੇ ਸੀਗੇ ਬਚੀ ਵਰਗੇ ਹੁੰਦੇ ਜਿਹੜੇ ਮੇਰੇ ਕੋਲੇ ਆਉਂਦੇ ਹੁੰਦੇ ਆ ਉਹ।
ਤਾਂ ਦੱਸ ਕੇ ਹੀ ਨਹੀਂ ਗਏ ਉਹ। ਮੈਂ ਤਾਂ ਪਾਣੀ ਪੀਣ ਜਾਣਾ ਸੀ ਤੇ ਮੈਨੂੰ ਮੁੜ ਕੇ ਮਗਰੋਂ ਪਤਾ ਲੱਗਿਆ।
ਹੂੰ ਕੀ ਹੋ ਕੀ ਹੋ ਗਿਆ ਸੀਰੇ ਓਏ? ਤੇ ਤੇਰੇ ਕੋਲੇ ਆ ਗਈ ਸੀ ਜਾ ਉਹ ਪਤੰਦਰਾ, ਉਹ ਤੁਹਾਡੀ ਭੈਣ ਨੂੰ ਕਰਦੇ ਨੂੰ ਬਣ।
ਹੋਰ ਬੁਲਾਵਾ ਪਾਏ ਨੇ
ਤੈਨੂੰ ਯਾਦ ਆ ਪਾਣੀ ਦੀ ਵਾਰੀ ਸੀ, ਘੰਟਾ ਟੱਪ ਗਿਆ ਆਪਣਾ ਪਾਣੀ ਦੀ ਵਾਰੀ ਦਾ ਅੱਜ।
ਕਾਹਦਾ? ਕਦੋਂ? ਕਿਹੜੀ ਦਾ?
ਆਪਣੀ ਵਾਰੀ ਹੁੰਦੀ ਮੋਗੇ ਵਾਲੀ, ਸ਼ੁੱਕਰਵਾਰ ਅੱਜ।
ਸ਼ੁੱਕਰਵਾਰ ਆ ਤੇ ਫਿਰ ਵੱਢ ਕੇ ਛੱਡ ਕੇ ਨਾ ਆਏ ਫਿਰ।
ਪਤਾ ਹੀ ਨਹੀਂ ਸੀਗਾ। ਹਾਂ ਤਾਇਆ ਜੀ, ਨਹੀਂ ਜੜਿਆ ਜੀ, ਠੀਕ ਆ, ਆ ਗਿਆ। ਮੈਂ ਛੱਡਾਂ ਭੱਜ ਕੇ ਨਾ, ਤੂੰ ਰੋਟੀ ਖਾ ਲਾ। ਚਲ ਮੈਂ ਛੱਡ ਕੇ ਆਉਣਾ ਜਾ ਕੇ। ਚਾਲੀ ਵੀ ਕਢਾ ਦੀ ਲੱਗਦੇ ਹੱਥ ਇੱਧਰਲੇ ਕਰੋ। ਆ ਗਏ ਜੀ ਖੇਤ ਤੇ ਪਾਣੀ ਦਾ ਯਾਰ ਮੈਨੂੰ ਕਿਸੇ ਪਾਸੇ ਦੀਂਦਾ ਨਹੀਂ ਬਾਬੇ ਯਾਰ, ਤੁਹਾਨੂੰ ਸਹੀ ਦੱਸਾਂ ਨਾ। ਨਹੀਂ ਨਹੀਂ, ਉਹ ਮਗਰ ਲੈਂਦੇ ਪਈ ਜਾਂਦਾ ਸਾਡੇ ਦੂਜੇ ਘਰ ਲੈਂਦੇ। ਇਹੋ ਹੀ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਘੰਟਾ ਟੱਪ ਗਿਆ ਫਿਰ ਕੀ ਆ। ਸਾਡੇ ਹਨਾ ਤਾਏ ਕੀ ਪਈ ਜਾਂਦਾ, ਆਪਣੇ ਤੋਂ ਪਹਿਲਾਂ ਤਾਏ ਕਿਆਂ ਦੀ ਵਾਰੀ ਹੁੰਦੀ ਹੈਗੀ। ਬਾਕੀ ਕੋਈ ਘੰਟਾ ਪਾਈ ਨਾਲ ਕੋਈ ਭੈਣ ਚੋਦ ਕੋਈ ਐਂ ਤਾਂ ਹੈ ਨਹੀਂ ਵੀ ਕੋਈ ਬੜਾ ਵੱਡਾ ਨੁਕਸਾਨ ਹੋ ਗਿਆ ਹੈ। ਪਰ ਗੱਲ ਆਏ ਆ, ਤੁਸੀਂ ਹਾਲ ਦੇਖੋ ਸਾਡੇ ਸਾਰੇ ਹੀ ਇਹੋ ਜਿਹਾ, ਪਤਾ ਹੀ ਨਹੀਂ ਲੱਗਦਾ ਕਿਸੇ ਨੂੰ ਕੀ ਹੋਈ ਜਾਂਦਾ ਕੀ ਨਹੀਂ। ਮੈਂ ਤਾਂ ਕਦੇ ਖੇਤ ਆਇਆ ਹੀ ਨਹੀਂ ਸੁੱਖ ਨਾਲ ਨਾ, ਆਪਾਂ ਨੂੰ ਤਾਂ ਵਾਰੀ ਦੀ ਫਿਕਰ ਫੁਕਰੀ ਕੋਈ ਨਹੀਂ ਗੀ। ਵੈਸੇ ਸ਼ੁੱਕਰਵਾਰ ਨੂੰ ਵਾਰੀ ਹੁੰਦੀ ਆ ਆਪਣੀ, ਸਵੇਰ ਨੌ ਤੋਂ ਲੈ ਕੇ, ਹਾਂ ਇੱਧਰ ਨੌ ਵਜੇ ਵੜਦੇ ਆ, ਗਾਂਹ ਨੌ ਵੀਹ, ਭੈਣ ਦੀ ਲਕੜੀ ਦਾ ਕੀ ਲੜ ਲੁੜ ਗਿਆ ਤੇ ਪਤਾ ਨਹੀਂ ਨੌ ਸਾਢੇ ਨੌ ਵਜੇ ਪਾਣੀ ਵੜਦੇ ਆ ਤੇ ਲਗਭਗ ਸਾਢੇ ਬਾਰਾਂ ਇੱਕ ਵਜੇ ਤੱਕ ਹੁੰਦਾ ਹੈਗਾ। ਹਾਂਜੀ ਬਾਬੇ, ਇਧਰਲੀ ਸਾਈਡ ਪਈ ਜਾਂਦਾ ਦੂਜੇ ਘਰ ਵਾਲਿਆਂ ਦੇ ਤੇ ਆਪਾਂ ਇੱਧਰ ਨੂੰ ਕੱਢਣਾ ਢੱਕਣਾ। ਇੰਨਾ ਹੀ ਕੰਮ ਸੀਗਾ ਤੇ ਇੱਕ ਕਿਆਰੇ 'ਚ ਉਹ ਪਈ ਜਾਂਦਾ ਤੇ ਦੋ ਕਿਆਰਿਆਂ 'ਚ ਹੋਰ ਕਰ ਚੱਲਦੇ ਆ ਨਾ। ਤੇ ਔਰ ਸਾਹਮਣੇ ਆਪਣਾ ਸੈਵਨ ਸਟਾਰ ਹੋਟਲ ਮੇਰੇ ਵੀਰੋ, ਕੋਠਾ ਨਹੀਂ ਕਹਿੰਦੇ। ਤੇ ਇੱਕ ਗੱਲ ਐਂ ਦੇਖੋ ਵੀ ਸਿਕਿਉਰਿਟੀ ਵੇਖੋ ਕਿਹੜੇ ਹਿਸਾਬ ਤੇ ਲਾਈ ਆ। ਕਿਸੇ ਨੂੰ ਲੱਗਦਾ ਪਤਾ ਇੱਥੇ ਕੋਠਾ ਹੁੰਦਾ ਇੰਨੇ ਇੰਨੇ ਥਾਂ 'ਚ? ਇਹ ਜੈਡ ਸਿਕਿਉਰਿਟੀ ਲਈ ਆ ਚਾਰੇ ਪਾਸਿਓਂ। ਇੱਥੋਂ ਦੀ ਲੰਘ ਕੇ ਫੇਰ ਪਤਾ ਲੱਗਿਆ ਅਗਲੇ ਨੂੰ ਵੀ ਅੱਗੇ ਆ ਕੋਠਾ ਮੇਰੇ ਵੀਰੋ। ਹੈਂ ਪੂਰਾ ਵਿਊ ਦਿੱਤਾ ਨਾ, ਘੈਂਟ ਨਾ ਕੰਮ ਤਾਂ ਸਿਰਾ ਗੱਲਬਾਤ ਆ ਬਾਬੇ ਇੱਥੇ ਤਾਂ। ਚਲੋ ਯਾਰ ਆਪਾਂ ਚੱਲੀਏ ਘਰੇ ਹਨਾ, ਤੇ ਉਹ ਕੀ ਕਹਿੰਦੇ ਹੁੰਦੇ ਆ, ਰੋਟੀ ਰਾਟੀ ਖਾ ਕੇ ਫਿਰ ਸੀਰੇ ਨੂੰ ਨਾਲ ਲੈ ਕੇ ਆਵਾਂਗੇ, ਨੀਰਾ ਨੂਰਾ ਵੜਾ ਕੇ ਲੈ ਚੱਲਾਂਗੇ। ਤੇ ਯਾਰ ਮੈਕਡੋਨਲਡ ਵਾਲੇ ਕੱਪ ਕਿਹੜਾ ਪੀ ਗਏ ਇੱਥੇ ਬ్రో? ਜਾਲੀ ਹੈ ਕਿ ਰੀਜਨਲ ਹੈ? ਮੈਨੂੰ ਤਾਂ ਜਾਲੀ ਲੱਗਦੇ ਆ। ਇੱਥੇ ਵੀ ਬਹੁਤ ਕਾਰਨਾਮੇ ਹੁੰਦੇ ਭਰਾਵਾ ਕੋਈ ਕੋਈ ਇੱਥੇ ਤਾਂ ਨਾ ਪੁੱਛੋ ਨਾ, ਬਸ ਇੱਥੇ ਤਾਂ ਕੁਝ ਵੀ ਹੋ ਸਕਦਾ ਹੈ, ਸੋਚ ਤੋਂ ਪਰੇ ਹੈ ਆਹ ਪਲੇਸ ਤਾਂ। ਉਹਦੇ ਆਖ ਨੂੰ ਸਵਰਗ ਵੀ ਹੈ ਇਹ ਤੇ ਨਰਕ ਵੀ ਹੈ ਇਹ। ਰੋਟੀ ਰੋਟੀ ਖਾਏ ਬਈ ਤੇ ਆ ਗਏ ਇੱਧਰਲੇ ਘਰੇ ਤੇ ਹੁਣ ਖੋਲਦੇ ਆ ਖੁੱਡੇ ਆਪਾਂ। ਹਾਂਜੀ ਬਾਬੇ, ਇੱਕ ਤਾਂ ਚੱਕ ਲਈ ਆਪਣੀ ਇਧਰੋਂ ਦੇਸੀ ਮੈਡੀਸਨ, ਇੱਕ ਚੱਕ ਲਈ ਆਪਣੀ ਦਾਣਿਆਂ ਵਾਲੀ ਬਕਟ ਤੇ ਇੱਕ ਕੰਮ ਹੋਰ ਕਰਤਾ ਮੇਰੇ ਵੀਰੋ, ਕੰਮ ਐਡਾ ਵੱਡਾ ਕਰਤਾ ਤੁਸੀਂ ਸੋਚ ਵੀ ਨਹੀਂ ਸਕਦੇ। ਇਧਰਲੇ ਖੁੱਡੇ 'ਚ ਫੱਟੀ ਲਾਤੀ ਬਈ ਆਪਾਂ ਇੱਕ, ਕਿਉਂਕਿ ਪਹਿਲਾਂ ਲਾਤੀਆਂ ਸੀਗੀਆਂ ਹਨਾ, ਤੇ ਹੁਣ ਇੱਕ ਫੱਟੀ ਫੇਰ ਲਾਤੀ। ਵਾਓ, ਸਕਰੂ ਡਰਾਈਵਰ ਉਹ ਵੀ ਪਿਆ ਸਾਹਮਣੇ, ਪੇਚਕਸ ਵੀ ਚੱਕਣਾ ਭੁੱਲ ਗਿਆ। ਚਲੋ ਕੋਈ ਨਾ, ਪੇਚਕਸ ਤਾਂ ਚੱਕ ਦੂ, ਤੇ ਛੋਟੀ ਗੱਲ ਆ। ਹਾਂਜੀ ਬਾਬੇ, ਤੇ ਦੇਤੀ ਵੀ ਕਬੂਤਰਾਂ ਨੂੰ ਦਵਾਈ। ਇਧਰੋਂ ਇੱਕ ਨੂੰ ਦਿੱਤੀ ਆ ਦਰੰਗ ਵਾਲੇ ਨੂੰ, ਉਹ ਜਿਹੜਾ ਸਾਹਮਣੇ ਬੈਠਾ। ਇੱਕ ਮਿੰਟ ਇਹਦੀ ਫੋਟੋ ਕਰੀਏ ਮਸ਼ਹੂਰੀ।
ਕਰ ਲਓ ਚੈੱਕ ਭਾਈ, ਇਹ ਤੇ ਹੀ ਮਾਰ ਲਓ ਨਿਗਾਹ। ਜੋੜੀ ਜਾੜੀ ਲਾ ਕੇ ਕਿਤੇ ਕੱਢ ਦੇਣਾ ਦੋ ਚਾਰ ਬੱਚੇ ਉਤਰੇ ਵੀ ਖਰੇ ਆ ਹਨਾ ਵਧੀਆ। ਤੇ ਨਾਲ ਦੀ ਨਾਲ ਲੌਕ ਫਿਕਸ ਬਾਬਿਓ। ਤੇ ਇਧਰੋਂ ਬਈ ਤਿੰਨ ਕਬੂਤਰਾਂ ਨੂੰ ਤੇ ਇਧਰ ਵੀ ਬਈ ਦੋਵੇਂ ਖੁੱਡਿਆਂ 'ਚ ਇੱਕ ਇੱਕ ਜੋੜੀ ਨੂੰ ਦੇਤੀ ਸੀ ਮੈਡੀਸਨ, ਤੇ ਉਹਦੇ ਇਹਨਾਂ ਨੂੰ ਰੱਖ ਦਈਏ ਦਾਣੇ। ਆਇਓ ਆਇਓ ਆਇਓ, ਲਓ ਭਾਈ ਇਧਰਲੇ ਖੁੱਡੇ 'ਚ ਵੀ ਰੱਖ ਦਈਏ। ਆਇਓ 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 ਪੁੱਤ, ਯਾਰ ਬਾਹਰ ਨਾ ਨਿਕਲ ਜੀ। ਲਓ ਜੀ ਖਾ ਲਓ ਦਾਣੇ। ਓਕੇ ਵੀ ਰਿਪੋਰਟ ਆਪਣੀ ਪਹਿਲਾਂ ਤਾਂ ਫੱਟੀ ਸਾਂਭ ਦਈਏ, ਇਹਨੂੰ ਬਾਅਦ ਚ ਲਾਵਾਂਗੇ ਜਦੋਂ ਸੈਟਿੰਗ ਆਈ ਹੈ ਨਾ ਕੰਮ ਦੀ। ਇੱਕ ਆ ਸਕਰੂ ਉੱਥੇ ਆ ਗਿਆ, ਇਧਰੋਂ ਦਵਾ ਦੇਸੀ ਦਵਾਈ ਵਾਲਾ ਡੱਬਾ ਤੇ ਦਾਣਿਆਂ ਵਾਲੀ ਬਾਲਟੀ, ਸਾਰਾ ਕੁਝ ਓਕੇ ਰਿਪੋਰਟਾਂ। ਤੇ ਉਧਰ ਆਪਣਾ ਚੋਬਰ ਫਿਰਦਾ, ਉਹ ਪਿੰਜਰੇ ਤੇ ਚੜਿਆ। ਇੱਕ ਮਿੰਟ, ਹਾਂ ਕਿਵੇਂ ਬਾਹਲਾ ਮੋਹ ਆਉਂਦਾ ਹੁਣ ਮੇਰਾ, ਖੜ ਜਾ ਇੱਕ ਮਿੰਟ ਬਾਅਦ। ਪਹਿਲਾਂ ਇੱਥੇ ਰੱਖ ਦਈਏ ਇਹਨਾਂ ਨੂੰ, ਸਕਰੂ ਇੱਧਰ ਰੱਖ ਗਏ। ਪਹਿਲਾਂ ਵਾਲੇ ਸਕਰੂ ਵੀ ਮੈਨੂੰ ਇੱਥੇ ਆਏ ਨਹੀਂ ਸੀਗੇ, ਮੈਂ ਇਹਦੇ ਹੀ ਸਿਰ ਤੇ ਸੀ ਐਂ ਕਰਕੇ, ਤੇ ਅੱਜ ਕੁਦਰਤੀ ਫਿਰ ਮੈਂ ਭਾਲੇ ਤੇ ਫੱਟੇ ਮੈਂ ਕੱਲ ਪਰਸੋਂ ਹੀ ਲਾਉਣ ਨੂੰ ਫਿਰਦਾ। ਇੱਕ ਤਾਂ ਮੈਨੂੰ ਸਕਰੂ ਨਹੀਂ ਚਾਹੀਦਾ ਸੀ, ਇੱਕ ਮੈਨੂੰ ਪੇਚ ਉਹ ਸਕਰੂ ਡਰਾਈਵਰ ਨਹੀਂ ਚਾਹੀਦਾ ਸੀਗਾ, ਉਹ ਤਾਂ ਮੈਨੂੰ ਲੱਗਦਾ ਆਪਾਂ ਹੁਣ ਵੀ ਨਹੀਂ ਕੱਢਿਆ, ਤਾਂ ਖੁੱਡੇ 'ਚ ਹੀ ਵੀ ਖੜ ਜਾਓ। ਲਓ ਜੀ ਆਪਣੀ ਮਿੱਠੀ ਨੂੰ ਲੈ ਆਏ ਆਪਾਂ ਬਾਹਰ, ਠੀਕ ਹੈ। ਬਾਹਰ ਲਿਆ ਕੇ ਇਹਨੂੰ ਬਿਠਾਈਏ ਪਹਿਲਾਂ ਆਪਾਂ ਛਤਰੀ ਤੇ। ਹਾਂ, ਨਾਲ ਨਾਲ ਛਤਰੀ ਦਾ ਸੂਹਾ ਵੀ ਕਰਨਾ ਇਹਨੂੰ ਤੇ ਨਾਲ ਨਾਲ ਆਪਣਾ ਵੀ ਸੂਹਾ ਕਰਨਾ। ਹੁਣ ਆਪਾਂ ਚੱਲਦੇ ਹਾਂ ਤੋਂ ਦੂਰ, ਠੀਕ ਹੈ। ਦੂਰ ਜਾ ਕੇ ਇਹਨੂੰ ਬੁਲਾਉਣਾ ਨਹੀਂ ਕਰਾਂ, ਇਹਨੂੰ ਇਗਨੋਰ ਕਰਨਾ ਚਾਹਾਂ, ਇਗਨੋਰ ਕਰਕੇ, ਠੀਕ ਹੈ। ਤੇ ਫਿਰ ਉਹਨੂੰ ਸੱਦ ਕੇ ਦੇਖੀ ਹੁਣ ਆਪਾਂ। ਆ ਜਾ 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 ਆਇਆ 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 ਸਿਆਣਾ ਬੇਬੀ ਮੇਰਾ ਆਇਆ, ਸਿਆਣਾ ਬੱਚਾ, ਗੁੱਡ ਹੋਇਆ ਕੰਮ ਹਨਾ। ਬਸ ਇਹਨੂੰ ਆਈ ਹੁਣ ਮੋਢੇ ਤੇ ਬਹਾ ਕੇ ਲੈ ਕੇ ਚੱਲਾਂਗੇ ਅੰਦਰ। ਫਿਰ ਉਹਨੂੰ ਥੋੜਾ ਉੱਤੇ ਆ, ਉੱਪਰ ਆ, ਸੈੱਟ ਹੋ, ਹਾਂ ਇੱਥੇ। ਫਿਰ ਉਹਨੂੰ ਖੇਤ ਖੂਤ ਵੀ ਲੈ ਕੇ ਚੱਲਿਆ ਕਰਾਂਗੇ ਐਂ। ਇੰਨੇ ਨਾਲ ਹੀ ਬਸ ਇਹਦੀ ਸੈਟਿੰਗ ਵਾਜੀ ਨੇ ਕੰਮ ਦੀ, ਠੀਕ ਹੈ ਕਿ ਨਹੀਂ। ਇੱਕ ਕੰਮ ਰਹਿ ਗਿਆ ਸੀ ਬਾਬਿਓ, ਬੱਚੇ ਵਾਸਤੇ ਛੋਲੇ ਭਿਉਣ ਵਾਲੇ, ਠੀਕ ਹੈ। ਯਾਰ ਮੈਨੂੰ ਐਂ ਲੱਗਦਾ ਬ్రో ਯਾਰ ਇਹ ਲੱਗੇ ਪਏ ਹੁੰਦੇ ਐਵੇਂ ਛੋਲੇ ਯਾਰ ਆਪਣੇ, ਹਨਾ, ਕਿਉਂ ਹੀ ਲੱਗ ਰਿਹਾ। ਚਲੋ ਕੋਈ ਨਾ, ਕਿਰਾਂ ਥੋੜੇ ਲੈ ਜਾਂਦੇ ਆਪਾਂ, ਬਹੁਤ ਇੰਨੇ ਕੁ ਪਾ ਦਈਏ ਵਾਟਰ ਦੇ ਨਾਲ। ਓਕੇ ਰਿਪੋਰਟ, ਆਪਣੀ ਮਸ਼ੀਨ ਲੈ ਚੱਲੀਏ ਘਰੇ ਜੀ। ਚਲੀਏ ਖੇਤ ਸੀਰ ਦੀ ਚਾਹ ਫੜਾਉਣ। ਹਾਂਜੀ ਸੀਰਾ ਜੀ ਆਜੋ ਜੀ, ਚਾਹ ਚੂ ਪੀ ਲੋ, ਗਰਮੀ ਬਾਹਲੀ ਆ, ਬਲੱਡ ਘਟਾਈ ਪਏ ਹੋ। ਨਰਮਾ ਹੀ ਬਾਹਲਾ ਚੰਗਾ ਖੜਾ ਸੀਰੇ ਆਪਣਾ ਤਾਂ ਓਏ, ਨਰਮਾ ਹੀ ਬਾਹਲਾ ਚੰਗਾ ਹੈ। ਦੇਖਣਾ ਕੱਲਾ ਘਾਹ ਹੀ ਦਿੰਦਾ, ਨਰਮਾ ਤਾਂ ਹੈ ਹੀ ਨਹੀਂ। ਠੀਕ ਹੈ, ਚੱਲ ਕੋਈ ਨਾ, ਆ ਜਾ ਚਾਹ ਪੀ ਲਈ। ਹਾਂਜੀ ਮੇਰੇ ਵੀਰੋ, ਪਹੁੰਚ ਗਈ ਇੱਧਰਲੇ ਖੇਤ ਤੇ ਮੋਗੇ ਵਾਲਾ ਪਾਣੀ ਤਾਂ ਵੇਖਣ ਦੀ ਕੋਈ ਲੋੜ ਨਹੀਂ, ਬਸ ਸਿੱਧੀ ਮੋਟਰ ਛੱਡਦੇ ਆ ਕਿੱਲੇ ਚੱਲ ਕੇ। ਲਓ ਜੀ ਪਹਿਲੇ ਵਾਰੀ ਅੱਜ ਖੇਤ ਮੋਟਰ ਚਲਾਉਣ ਆਏ ਤੇ ਅੱਜ ਹੋ ਦੇਖੋ ਕੀ ਕੰਮ ਹੋ ਗਿਆ।
ਜੈਂਪਰ ਟੁੱਟਿਆ ਪਿਆ ਬਈ, ਸੁੱਚ ਵੀ ਲੱਗੀ ਪਈ ਸੀ ਵਾਹਵਾ, ਜੇ ਬਈਏ ਨੇ ਫਾਲਟ ਸ਼ੋਅ ਕਰਤਾ ਨਹੀਂ ਪੜਾਕਾ ਪੈ ਜਾਣਾ ਸੀਗਾ। ਉੱਤੋਂ ਵੀ ਟੁੱਟਿਆ ਪਿਆ, ਉਹ ਉੱਥੋਂ ਵੀ ਇੱਕ, ਉਹ ਦੇਖੋ ਇੱਕ ਉਹ ਉੱਥੋਂ, ਇੱਕ ਆਹ ਮੇਨ ਇੱਥੋਂ। ਚਲੋ ਕੋਈ ਗੱਲ ਨਹੀਂ, ਛੱਡੋ, ਨਹੀਂ ਲਾਉਂਦੇ ਪਾਣੀ। ਚਲੋ ਜੀ, ਇੰਨਾ ਹੀ ਕੰਮ ਸੀ ਖੇਤ ਤੇ ਹੁਣ ਚੱਲਦੇ ਆ ਬਾਦਲ ਕੰਨੀ ਨੂੰ ਬ్రో, ਕਿਉਂਕਿ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋਇਆ ਪਿਆ ਤੇ ਖਿੱਚ ਤੇ ਗੱਡੀਆਂ। It's sting time ਮੇਰੇ ਵੀਰੋ, ਪਿੰਡੋਂ ਸਟਿੰਗ ਲੈ ਕੇ ਫੇਰ ਬਾਦਲ ਨੂੰ। ਉਦੋਂ ਦਾ ਮੋਟਰਸਾਈਕਲ ਤੇ ਚੜਿਆ ਮੈਂ ਤੇ ਹਜੇ ਤੱਕ ਉਤਰਿਆ ਨਹੀਂ ਗਾ। ਕੋਈ ਚੱਕਰ ਕੀ ਹੋਇਆ, ਕੰਮ ਹਿਸਾਬ ਵਿੱਚ ਨਹੀਂ ਆਇਆ ਬ్రో ਹਜੇ ਤੱਕ। ਆ ਭੈਣ ਚੋ ਉਹੀ ਕੰਮ ਹੋ ਗਿਆ ਬਾਬਿਓ, ਚੋਕ ਲਾਉਣੀ ਪੈ ਗਈ, ਘਰੇ ਜਾਂਦਾ ਦੀਨਾ ਨਹੀਂ ਅੱਜ। ਏ ਏ ਏ ਚੱਲ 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 ਚੱਲ, ਭੈਣ ਦਾ ਬੇਇੱਜ਼ਤੀ ਕਰਾ ਦੀ ਛੋਕਰੀ ਆ ਵਿਆ ਬਾਈ, ਪਿੰਡ ਨੂੰ ਮੁੜਿਆ ਜਾਂਦਾ ਸੀਗਾ ਯਾਰ। ਭੈਣ ਨਾ ਬੇਕਾਰ ਮੋਟਰਸਾਈਕਲ ਵੀ ਨਾ ਹੋਵੇ ਇੱਕ ਤਾਂ ਯਾਰ। ਹੋ ਗਿਆ ਉਹੀ ਕੰਮ ਬਈ, ਰੁਕ ਗਿਆ ਬਈ। ਉਹ ਉਥੋਂ ਲਿਆਂਦਾ ਖਿੱਚ ਧੂ ਕੇ, ਇੱਥੇ ਆ ਕੇ ਰੁਕ ਗਿਆ। ਹੁਣ ਬਲਜੀਤ ਨੂੰ ਫੋਨ ਕੀਤਾ ਯਾਰ, ਇਹਦੇ ਚ ਵਾਕਈ ਇਹਦਾ ਤੇਲ ਨਹੀਂ ਪੂਰਾ ਹੁੰਦਾ। ਆਪਣੇ ਵਾਲਾ ਕਦੇ ਤੇਲ ਵਾਲੇ ਪਾਸਿਓਂ ਰੁਕਿਆ ਨਹੀਂ, ਇਹ ਪਤੰਦਰ ਅੱਜ ਪਹਿਲੇ ਦਿਨ ਚੱਕਿਆ, ਪਹਿਲੇ ਦਿਨ ਹੀ ਤੇਲਾ ਕਰਾ ਦੀ ਇਹਨੇ ਆਪਣੀ। ਤੇ ਬਾਕੀ ਬਾਦਲਾ ਆਹ ਦੋ ਪੱਤੀਆਂ ਜਿਹੀਆਂ ਲੈਣ ਗਿਆ ਸੀਗਾ ਯਾਰ ਵਾਲ ਪੁੱਟੀ ਵਾਸਤੇ, ਛੇ ਇੰਚੀ ਹੈ ਮੇਰੇ ਹਿਸਾਬ ਨਾਲ ਇਹ। ਤੇ ਇਹ ਵੀ ਬਾਅਦ ਚੱਲਦੇ ਆ ਫਿਰ ਲੈ ਕੇ, ਬਲਜੀਤ ਆਉਣ ਦੇ ਡੀਕਿਆ ਨੇ। ਉਹ ਸਾਹਮਣੇ ਪਿੰਡ ਆ ਆਪਣਾ, ਬਸ ਇੰਨੀ ਪਹੁੰਚ ਨਹੀਂ ਵੀ ਇੱਥੋਂ ਤੋਰ ਕੇ ਲੈ ਜਾ ਉਹ ਸਾਹਮਣੇ ਪਿੰਡ ਤੱਕ। ਆ ਗਿਆ ਮੇਰੇ ਵੀਰੋ, ਕਹਿੰਦੇ ਵਿਆਹ ਵਾਲਾ ਮੁੰਡਾ ਵੀ ਕਮਾਲ ਆ, ਘਰੋਂ ਨਿਕਲਦਾ ਨਿਕਲ ਆਉਂਦਾ ਫੋਨ ਤੇ ਹਜੇ ਤੱਕ ਤਾਂ। ਹੁਣ ਨਹੀਂ ਦੱਬਦੇ, ਲਾਲਾ ਲੱਤ ਬਾਂਹ ਇੱਥੇ ਲੱਗਦੀ ਆ ਯਾਰ। ਅੱਜ ਪਹਿਲੇ ਦਿਨ ਚੱਕਿਆ ਇਹਨੂੰ ਮੈਂ ਤੇ ਧੇਲੇ ਹੀ ਕਰਾ ਦੀ ਇਹਨੇ। ਹਾਂਜੀ ਮੇਰੇ ਵੀਰੋ, ਕਹਿੰਦੇ ਬਲਜੀਤ ਜੀ ਪਹੁੰਚੇ ਹੋਏ ਨੇ, ਕਹਿੰਦੇ ਵਾਲ ਪੁੱਟੇ ਅਸੀਂ ਮਰਾ ਕੇ ਦਿੰਨੇ ਆ, ਅਸੀਂ ਮਾਰ ਕੇ ਦਿੰਨੇ ਆ।
ਮੈਂ ਦਵਣੀ ਤੋਂ ਕੰਮ ਵਿਚਰ ਗਿਆ ਸੀਗਾ।
ਦਮਣੀ ਛੱਡ ਕੇ ਭੱਜ ਗਿਆ ਸੀ, ਮੈਂ ਭੱਜਿਆ ਨਹੀਂ, ਮੈਂ ਹਟਾਤਾ ਸੀ ਇੱਕ ਸਾਹ ਤੇ ਹਟ ਗਏ ਸੀ ਵੀ ਯਾਰ ਸੱਠ ਕਿਲੋ ਅੰਦਰ ਅੰਦਰ ਲਾਤਾ ਤੇ ਹੁਣ ਚਾਲੀ ਕਿਲੋ ਦਾ ਇੱਕ ਗੱਟਾ ਲਿਆਂਦਾ ਸੀ। ਠੀਕ ਹੈ, ਇਹ ਸਾਡਾ ਮਿਸਤਰੀ ਹੈ ਤੇ ਇਹ ਕਹਿੰਦਾ ਵੀ ਇੱਕ ਗੱਟੇ ਨਾਲ ਆਪਾਂ ਲਗਭਗ ਕੰਪਲੀਟ ਕਰ ਦਿਆਂਗੇ ਕੰਮ, ਠੀਕ ਹੈ ਕਿ ਨਹੀਂ? ਤੇ ਬਾਕੀ ਕੋਈ ਦਿੱਕਤ ਨਹੀਂ, ਹੋਰ ਲੱਗਿਆ ਤਾਂ ਹੋਰ ਵੀ ਲਾ ਦਿਆਂਗੇ। ਤੇ ਅੰਦਰੋਂ ਬਾਹਰੋਂ ਹਨਾ, ਪਹਿਲਾਂ ਰਾਇ ਕੈਂਸਲ ਹੋ ਗਈ ਸੀ, ਹੁਣ ਮੌਕੇ ਤੇ ਰਾਇ ਬਣ ਗਈ ਬਸ ਵੀ ਅੰਦਰੋਂ ਬਾਹਰੇ ਸਾਰੇ ਤੇ ਫੇਰ ਮਰਾ ਕੇ ਵਧੀਆ ਕੰਮ ਕਲੀਅਰ ਕਰ।
ਕੱਲ ਫੋਨ ਕਰਤਾ, ਮੈਂ ਕਿਹਾ ਵੇਖ ਲਾ ਹੁਣ ਤਾਂ ਮਰਾ ਲਾ।
ਹਾਂ, ਕੱਲ ਬਲਜੀਤ ਨੇ ਦੱਸਤਾ, ਕਹਿੰਦਾ ਵੀ ਦੇਖ ਲੈ ਹੁਣ ਮੌਕਾ ਜੇ ਵਾਲ ਪੁੱਟੀ ਮਰਾਉਣੀ ਆ ਹਨਾ, ਰੰਗ ਰੁੰਗ ਸਾਰਾ ਕੁਝ ਵੀ ਆਪਣੇ ਕੋਲੇ
ਆਪਣੇ ਮਿਸਤਰੀ ਹੈ ਨਹੀਂ ਜੀ ਆਪਣੇ ਕੋਲੇ ਨਹੀਂ
ਆਹੋ ਹਾਂ ਸਹੀ ਗੱਲ, ਪ੍ਰੋਫੈਸ਼ਨਲ ਬੰਦਾ ਹਨਾ, ਵੀ ਕਹਿੰਦਾ ਵੀ ਸਿਰਾ ਲਾ ਦੂਗਾ। ਮੈਂ ਵੀ ਠੀਕ ਆ, ਕੋਈ ਚੱਕਰ ਨਹੀਂ, ਆਪਾਂ ਮਾਰ ਲੈਨੇ ਹੈਗੇ। ਲਓ ਜੀ, ਗੱਡੀਆਂ ਦਾ ਡਰਾਈਵਰ ਕਹਿੰਦੇ ਬਲਜੀਤ ਮਾਨਾ ਵਾਲਾ ਦੂਜੀ। ਹਾਂ ਸਹੀ ਹੈ, ਲੈ ਜਾ ਲੈ ਜਾ, ਕੋਈ ਦਿੱਕਤ ਨਹੀਂ ਬਸ ਬਹੁਤ। ਹਾਂ ਪਰਾਂ ਚੜਾ ਦੇ ਨੂੰ ਉਧਰ। ਦੂਜੀ ਗੱਡੀ ਕਿ ਲੈਣ ਆਇਆ ਵੀ ਟਰੈਕਟਰ ਪਿੱਛੇ ਦੀ ਜਿਹੜੀ, ਉਹ ਫਿਰ ਨਾ ਖੁੱਡੇ ਉੱਚੇ ਆ ਤੇ ਰੰਗ ਸਹੀ ਨਹੀਂ ਵੱਜਦਾ ਮੰਜੇ ਤੇ ਚੜ ਕੇ। ਹੈ ਟਰੈਕਟਰ ਦੇ ਮਗਰ ਕਰਦੇ ਆ ਉਹ। ਲਓ ਬਾਬਿਓ, ਮੈਂ ਮਾੜੀ ਦਈਏ ਤੁਹਾਨੂੰ ਅਪਡੇਟ ਬਣਾਈਏ ਸੀਨ ਦੇਖੋ, ਫਿਰ ਥੰਬਨੇਲ ਵੀ ਕੱਢਾਂਗੇ ਨਾ ਆਪਾਂ ਇਹਦਾ ਵੀ ਕਰਤਾ ਕਲਰ ਦਾ ਕੰਮ ਸਟਾਰਟ ਹੈ।
ਟਾਈਮ ਹੀ ਦੁਪਹਿਰ ਕਰਤੀ ਆਪਾਂ
ਹਾਂ ਤੇ ਮੈਨੂੰ ਲੱਗਦਾ ਸਵੇਰ ਲੱਗੇ ਹੁੰਦੇ ਤਾਂ ਸ਼ਾਮ ਤੱਕ ਕੰਪਲੀਟ ਹਨਾ।
ਕੰਪਲੀਟ।
ਵੇਖੋ, ਵਾਕਈ ਵੀਰੇ ਪ੍ਰੋਫੈਸ਼ਨਲ ਬੰਦਾ ਪ੍ਰੋਫੈਸ਼ਨਲ ਬੰਦਾ ਹੀ ਹੁੰਦਾ ਕਹਿੰਦੇ, ਪਰ ਸਾਡੇ ਦਮਣੀ ਯਾਰ ਨੂੰ ਮਾੜਾ ਨਹੀਂ ਕਹਿੰਦੇ ਅਸੀਂ। ਦਮਣੀ ਦਮਣੀ ਹੈ, ਮੁੱਕਦੀ ਗੱਲ ਆ ਹੈ।
ਸਹੀ ਗੱਲ ਆ, ਮੁੜ ਕੇ ਹੱਥ ਨੇ ਖਰੀ ਜਾਊਗਾ, ਖਰੀ ਕਰੀ ਜਾਊਗਾ ਸਾਡੇ ਤੇ।
ਦਮਣੀ ਮੁੜ ਕੇ ਖਰੀ ਕਰੇ ਉਹ ਸਾਡੇ ਤੇ। ਦਮਣੀ ਦਮਣੀ ਹੈ, ਦਮਣੀ ਵਰਗਾ ਕੋਈ ਨਹੀਂ, ਦਮਣੀ ਆਲ ਰਾਊਂਡਰ ਹੈ। ਪਰ ਦਮਣੀ ਕਹਿ ਤਾਂ ਦਿੰਦਾ ਤੇ ਬਾਅਦ ਚ ਤੇ ਗੰਢ ਫਸ ਜਾਂਦੀ ਹੈ। ਤੇ ਲੱਗਦੇ ਸੀ ਬਈ ਇਹ ਬੱਚਿਆਂ ਦੇ ਠੱਲਾਂ ਪਾਉਣ, ਮੈਂ ਕਰੀਏ ਤੁਹਾਡੇ ਨਾਲ ਸ਼ੇਅਰ ਹਨਾ। ਸਭ ਤੋਂ ਪਹਿਲੇ ਨੰਬਰ ਤੇ ਆ ਗਈ ਭਾਈ ਆਪਣੀ ਚੌਂਹਠ ਸੌ ਵਾਲੀ ਜੋੜੀ, ਠੀਕ ਹੈ। ਇਹਦੇ ਦੋਵੇਂ ਬੱਚੇ ਚੱਕ ਲਈਏ ਨਾ ਖੰਡ ਤੈਨੂੰ ਭੈਣ ਦੇ ਯਾਰ ਕੀ ਕਹਾ ਤੈਨੂੰ ਮੈਂ, ਖੜ ਜਾ। ਤੇ ਇਹਨਾਂ ਦੇ ਚੱਕ ਲਈਏ ਦੋਵੇਂ ਬੱਚੇ, ਭਾਈ ਠੱਲਾਂ ਇਹਨਾਂ ਦੇ। ਧੱਕਾ ਕਰੀਏ ਨਾ ਫੁੱਲ ਜਮਾਂ, ਝੂਠ ਨਹੀਂ ਬੋਲਦੇ ਅਸੀਂ, ਠੀਕ ਹੈ ਕਿ ਨਹੀਂ? ਧੱਕੇ ਨਾਲ ਪਈ ਜਾਂਦੀਆਂ ਠੱਲਾਂ। ਆਹ ਦੋ ਬੱਚੇ ਜ਼ਿਆਦਾ ਵੱਡੇ ਸੀਗੇ। ਹੋ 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 ਬਈ ਮਸਾਂ ਪਾਂਗਾ ਓਏ, ਸਹੁੰ ਲੱਗੇ ਬੱਚਿਆਂ ਦੇ ਪੈਰਾਂ ਦਾ ਹਾਲ ਦਿਖਾਈ।
ਮੈਂ
ਚੱਲ ਇਹ ਤਾਂ ਇਹ ਤਾਂ ਥੋੜਾ ਜਿਹਾ ਵੱਜਾ, ਇਹ ਤਾਂ ਮੋਜ ਸੀਗੀ, ਮੋਜ ਪੱਟੀ ਗਈ। ਤੇ ਇੱਧਰ ਲਈ ਪਾਤੀ, ਇਹਦੇ ਵੀ ਥੋੜੀ ਮੋਜ ਪੱਟੀ ਗਈ, ਪਰ ਠੱਲਾਂ ਚੜ ਗਈਆਂ, ਠੱਲਾਂ ਬਰੀਕ ਜ਼ਿਆਦਾ। ਓਕੇ ਹੋ ਗਈਆਂ, ਦੋ ਬੱਚਿਆਂ ਦੇ ਪਾਤੀਆਂ।
ਅੱਗੇ।
ਲਓ ਜੀ, ਇਹ ਤੀਜੇ ਚੌਥੇ ਬੱਚੇ ਦੇ ਪਾ ਰਹੇ ਹਨਾ, ਇਹ ਤੋਂ ਪਹਿਲਾਂ ਤਿੰਨਾਂ ਦੇ ਪਾਤੀਆਂ।
ਹੂੰ
ਇਹਦੇ ਪੈਰ ਮੈਨੂੰ ਜ਼ਿਆਦਾ ਮੋਟੇ ਲੱਗ ਰਹੇ ਆ ਯਾਰ ਬਲਜੀਤ। ਨਹੀਂ ਨਹੀਂ, ਚੜ ਗਈ ਚੜ ਗਈ ਚੜ ਗਈ ਚੜ ਗਈ ਧੱਕੇ ਨਾਲ ਬਈ।
ਉਹ ਚੜ ਗਈ,
ਸਹੁੰ ਲੱਗੇ ਜਿੰਨਿਆਂ ਦੇ ਪਾਈ ਜਾਂਦੇ ਆ ਨਾ, ਫੁੱਲ ਧੱਕਾ ਕਰੀ ਜਾਂਦੇ ਬੱਚਿਆਂ ਨਾਲ ਅਸੀਂ।
ਧੱਕਾ ਹੀ ਕਰੀ ਜਾਂਦੇ ਨੌ ਤਾਂ ਫੇਰ ਆ ਜਾਣਗੇ।
ਬਾਬਾ ਆ ਚੱਕ ਪੈ ਗਈ, ਇਹਦੇ ਵੀ ਪੈ ਗਈ। ਇੱਕ ਸੌ ਛੱਤੀ ਨੰਬਰ ਪਾਤੀ।
ਹੂੰ
ਇਹ ਦੱਸ ਦਿਓ ਜੀ ਕਿੰਨੇ ਕਿੰਨਵੇਂ ਬੱਚੇ ਦੀ ਪੈ ਰਹੀ ਹੈ ਠੱਲੇ ਆਪਣੇ?
ਠੱਲ ਯਾਰ ਹੋਊਗਾ।
ਓਕੇ ਹੈ ਹਾਂ ਕਰਤਾ, ਆ ਗਏ ਆ ਗਏ ਕਾਂ ਵਿਹਲੇ ਬੰਦੇ। ਦੇਖ ਲੈ ਕੰਮ ਵਾਲਾ ਬੰਦਾ ਇੱਕ, ਉਹ ਕਹਿੰਦਾ ਕੰਮ ਕਰ ਰਿਹਾ, ਇਧਰ ਵਿਹਲੇ ਬੰਦੇ, ਇਹ ਵਿਹਲੇ ਕੰਮ ਕਰ ਰਹੇ ਆ। ਲੈ ਬਈ ਇਹਨਾਂ ਦੇ ਹੀ ਪੈ ਗਿਆ, ਠੀਕ ਆ, ਦੋਵਾਂ ਬੱਚਿਆਂ ਦੇ, ਤੇ ਦੋ ਕੁ ਬੱਚਿਆਂ ਦੇ ਹੋਰ ਪਾ ਦਿੰਦੇ ਆ ਬਟਲਾਂ ਫਿਰ।
ਲੈ ਬਈ, ਕਹਿੰਦੇ ਕੌਣ ਆ ਗਏ?
ਆ
ਕਹਿੰਦੇ ਦਮਣੀ ਆ ਗਿਆ ਤੇ ਨਾਲ ਦੂਜਾ ਮੁੰਡਾ ਕਿਹੜਾ ਆ ਗਿਆ? ਕਹਿੰਦੇ ਗੁਰਪ੍ਰੀਤ, ਗੁਰਪ੍ਰੀਤ ਉਰਫ ਗੇਲਾ।
ਹਾਂ ਐਡੇ ਐਡੇ ਬੱਚੇ ਸਹੀ ਆ ਵੀ ਠੱਲਾਂ ਵਾਸਤੇ, ਤੁਹਾਨੂੰ ਦਿਖਾ ਕੇ ਖੜ ਜਾਓ ਇੱਕ ਮਿੰਟ ਰੁਕੋ। ਇਹ ਇਹਨਾਂ ਦੇ ਐ ਨੌਂਦਰਾ ਇਕੱਠਾ ਕਰਕੇ ਤਾਂ ਨਹੀਂ ਪੈਂਦੀਆਂ, ਪਰ ਐਂ ਕਰਕੇ, ਇਹ ਐਂ ਕਰਕੇ ਤੇ ਖੜ ਜਾ ਇੱਕ ਮਿੰਟ, ਇੱਥੇ ਥੋੜੀ ਚੁੰਝ ਜਿਹੀ ਅੜ ਗਈ।
ਜਾਤ ਬਾ ਹਿया खड़ा है, ਕੌਣ ਕੰਮ ਲਾਗੇ ਮਨੇ तो ਘਰੇ ਹੈ।
ਇਹ ਲਓ, ਐਡੇ ਐਡੇ ਬੱਚੇ ਨਾ ਜਮਾ, ਆਹਾ ਦੇਖੋ, ਹੂੰ ਜਮਾ ਸਹੀ ਠੱਲਾਂ ਵਾਸਤੇ। ਇਹ ਵੀ ਸ਼ਾਖਾਂ ਚੋਂ ਆਪਣੇ ਚੋਂ ਇਹਨਾਂ ਦੇ ਇੱਕ ਸੌ ਕਿੰਨਾ ਪਾਤੀ, ਚਾਲੀ ਤੇ ਇਕਤਾਲੀ ਮੜਿਆ ਵਿਖਾ ਦੇ, ਠੀਕ ਹੈ ਕਿ ਨਹੀਂ? ਓਕੇ ਰਿਪੋਰਟਾਂ। ਹਾਂਜੀ ਬਾਬੇ, ਇੱਕ ਵਾਰੀ ਤੁਹਾਨੂੰ ਇਧਰੋਂ ਵੀ ਦਿਖਾ ਦਿੰਦਾ ਮੈਂ, ਬਾਕੀ ਚਲੋ ਬਾਅਦ ਚ ਦਿਖਾ ਦੂੰਗਾ। ਨਹੀਂ ਤਾਂ ਇੱਕ ਹੋ ਜੋੜੀ ਦੇ ਬੱਚਿਆਂ ਦੇ ਪਾਤੀ, ਠੀਕ ਹੈ, ਇੱਕ ਉਹ ਜੋੜੀ ਦੇ, ਉਹ ਜੋੜੀ ਦੇ, ਉਹ ਜੋੜੀ ਦੇ, ਇੱਕ ਦੋ ਤਿੰਨ ਚਾਰ, ਉਹ ਤੱਕ ਉਧਰ ਪੰਜ ਜੋੜੀ ਦੇ ਬੱਚਿਆਂ ਦੇ ਠੱਲਾਂ ਠੁੱਲਾਂ ਪਾ ਦਿੱਤੀਆਂ। ਸਟਾਰਟਿੰਗ ਵਾਲੇ ਇਧਰਲੇ ਦੋ ਚਾਰ ਬੱਚਿਆਂ ਦੇ ਬਹੁਤ ਔਖੀਆਂ ਚੜ੍ਹੀਆਂ, ਉਦੋਂ ਬਾਅਦ ਤਾਂ ਸੌਖੀਆਂ ਹੀ ਚੜ੍ਹੀਆਂ ਸੀਗੀਆਂ। ਤੇ ਇੱਧਰ ਚੋਬਰ ਰੰਗ ਰੁੰਗ ਵਾਲਾ ਕੰਮ ਬਾਈ ਪੂਰਾ ਖਿੱਚਤਾ। ਦੇਖੋ ਅੱਧਾ ਘੰਟਾ ਹੋਇਆ ਸੀ ਉਹਨੇ ਜੇ ਠੱਲਾਂ ਹੀ ਪਾਈਆਂ ਤੇ ਉਹਨੇ ਚ ਰੰਗ ਨਿਬੇੜ ਕੇ ਹੀ ਲੈ ਗਿਆ, ਠੀਕ ਆ। ਉਹ ਸਾਡਾ ਯਾਰ ਖੜਾ ਹੈ, ਹੱਥ ਚੱਕਦੇ ਸਲੂਟ ਮਾਰਦੇ। ਲਓ ਜੀ ਫੜੋ ਕੈਮਰਾ, ਵੀਡੀਓ ਲਾ ਰੱਖੀ ਆ ਤੇ ਰੱਖ ਕੇ ਬਾਬੇ ਟਾਈਮ ਨਾਲ ਦਾਣੇ ਆ ਹਨਾ, ਐਵੇਂ ਕੀ ਫਾਇਦਾ ਰਾਤ ਨੂੰ ਛੇ ਸੱਤ ਵਜੇ ਮੂੰਹ ਮਾਰੀ ਜਾਂਦੇ ਆ।
ਆਇਓ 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 ਬੇਟਾ। ਬਾਬੂ ਜੀ, ਤੇ ਆਪਣੇ ਇਧਰ ਲੈਣ ਨੂੰ ਵੀ ਰੱਖ ਲਈਏ ਦਾਣੇ ਹਨਾ। ਹੂੰ ਆਇਓ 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 ਪੁੱਤ।
ਤੱਕ ਵੱਜ ਜੂਗਾ।
ਲਓ ਜੀ, ਕੱਲ ਨੂੰ ਆਇਓ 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 ਆਇਓ।
ਦਸ ਵੀ ਨਹੀਂ ਵੱਜਦੇ
ਜੇ ਟਾਈਮ ਨਾਲ ਲੱਗ ਗਿਆ
ਹੈ।
ਤਾਂ ਕਰਕੇ ਓਕੇ। ਲਓ ਬਾਬਿਓ, ਤੇ ਇਧਰੋਂ ਆ ਖੁੱਡਾ ਕਰਤਾ ਵਿਹਲਾ, ਕਿਉਂਕਿ ਚੋਬਰ ਨੇ ਕੰਮ ਦੀ ਛੰਡ ਕੱਢਤੀ ਮੇਰੇ ਵੀਰੋ। ਇਧਰੋਂ ਵੀ ਲਗਭਗ ਬਸ ਇਹ ਕਰ ਦੂਗਾ ਹੁਣ ਥੋੜੇ ਟਾਈਮ 'ਚ ਹੀ ਅੰਦਰੋਂ ਹਨਾ, ਉਦੋਂ ਬਾਅਦ ਆਹ ਕਰ ਦੂਗਾ। ਤੇ ਮੈਂ ਤੇ ਬਲਜੀਤ ਜਾ ਕੇ ਉਹਨੇ ਗਿੱਦੜਬਾਹਾ, ਤਾਂ ਕਰਕੇ ਸਿਆ ਕਬੂਤਰ ਪਹਿਲਾਂ ਹੀ ਕੱਢ ਚੱਲੇ, ਜਿਹੜੇ ਤਿੰਨੇ ਕਬੂਤਰ ਸੀਗੇ ਉਹ ਖੁੱਡੇ 'ਚ। ਬਾਕੀ ਬਾਹਰੋਂ ਲਗਭਗ ਸਿੰਗਲ ਕੋਡ ਵੱਜ ਗਿਆ ਸਾਰੇ। ਹਾਂਜੀ ਬਾਬਿਓ, ਓਹੋ ਬੱਚਾ ਥੱਲੇ ਡਿੱਗ ਪਿਆ ਓਏ,
ਯੈਸ, ਹੁਣੀ ਡਿੱਗਿਆ ਜਦੋਂ ਆਪਾਂ ਗੇਟ ਖੋਲਿਆ, ਜਮਾ ਹੁਣੀ।
ਹੁਣੇ ਡਿੱਗਿਆ ਗੇਟ ਦੇ ਝੜਕੇ ਨਾਲ ਉਹ ਡਿੱਗ ਪਿਆ ਭਾਈ ਇਹ। ਚੱਲ ਕੋਈ ਨਾ, ਇਹਨੂੰ ਵੀ ਰੱਖਦੇ ਆ। ਪਹਿਲਾਂ ਤਾਂ ਦਾਣੇ ਪਾ ਗਏ ਇਹਨਾਂ ਨੂੰ। ਲਿਆ ਚੋਬਰਾ ਹਾਵੀ ਸੈੱਟ ਬਣਾ ਤਾ ਵਿੱਚ, ਤੇ ਇੰਨੇ ਕੁ ਪਾ ਦੇ ਹੋਰ, ਬਾਹਲੇ ਨਹੀਂ ਪਾਉਂਦੇ, ਬਹੁਤ ਆ ਇੰਨੇ ਕੁ ਤਾਂ।
ਇਨਸਾਨ
ਤੇ ਬੱਚੇ ਨੂੰ ਚੱਕਣਾ ਪਊਗਾ ਆੜੀ, ਬੱਚੇ ਨੂੰ ਚੱਕ ਕੇ ਤਾਂ ਪਾਉਣਾ ਪਊਗਾ। ਬੱਚਾ ਡਿੱਗ ਗਿਆ ਉਹ ਵੀ ਥੱਲੇ ਇੱਕ ਆਪਣਾ ਕਾਲੇ ਚੀਨਿਆਂ ਦਾ ਮੇਨ ਚੌਂਹਠ ਸੌ ਵਾਲੇ। ਹਾਂ ਰੱਖ ਦੇ ਰੱਖ ਦੇ ਰੱਖ ਦੇ। ਉਹ ਤੇਰੀ ਭੈਣ ਦੀ ਤੂੰ ਬੀਦਰੀ ਦੀ, ਇਹ ਤੇ ਯਾਰ ਐਂ ਤਾਂ ਪੁੱਠੇ ਮਰਦੇ ਆ ਫਿਰ ਇਹ, ਆਈ ਨਹੀਂ ਤਕਲਾ ਇਹਨਾਂ ਨੂੰ। ਚੱਲ ਕੋਈ ਨਾ, ਇਹਨੂੰ ਵੀ ਰੱਖ ਦੇ ਹੌਲੀ ਹੌਲੀ, ਹੁਣ ਦੂਜਾ ਨਾ ਆ ਜੇ। ਬਸ ਠੀਕ ਆ, ਹੁਣ ਇਹ ਤੋਂ ਬਾਅਦ ਜੇ ਡਿੱਗਣਗੇ ਤਾਂ ਆਪਦੀ ਕੀਤੀ ਦਾ ਫਲ ਪਾਉਣਗੇ।
ਜੀ।
ਲਓ ਜੀ, ਇਹ ਫੱਟੀਆਂ ਵੀ ਖੋਲਣੀਆਂ ਪੈਣੀਆਂ ਆਪਾਂ ਨੂੰ। ਇਹ ਬੰਦੇ ਨੂੰ ਦਿੱਕਤ ਆ ਰਹੀ ਸੀ, ਕਹਿੰਦਾ ਕੰਮ ਦੀ ਚਾਲ ਨਹੀਂ ਬਣਦੀ, ਤੇ ਹੁਣ ਅਸੀਂ ਚਾਲ ਹੀ ਬਣਾਉਣ ਨੂੰ ਬੈਠੇ ਆ, ਹੋਰ ਕਰਨਾ ਵੀ ਕੀ ਹੈ। ਇੰਨਾ ਕਰਕੇ ਲੈ ਜਾਣੀਆਂ ਤੇ ਬਾਅਦ ਚ ਆਈ ਇਹ ਫਿਕਸ ਹੋ ਜਾਣਗੀਆਂ, ਈਜ਼ੀ ਕੰਮ ਹੈ। ਆਹ ਦੋਵੇਂ ਫੱਟੀਆਂ ਵੀ ਲਿਆਂਦੀਆਂ, ਆਹ ਤਿੰਨ ਫੱਟੀਆਂ ਇੱਕ ਖੁੱਡੇ ਦੀਆਂ, ਦੂਜੀਆਂ ਤਿੰਨ ਇੱਕ ਖੁੱਡੇ ਦੀਆਂ। ਕਿੱਥੇ ਰੱਖ ਦੇਣਾ ਉਸਤਾਦ ਇੱਧਰ?
ਹਾਂ, ਇੱਧਰ।
ਆਹ ਤਾਂ ਦੋ, ਪਰ ਇੱਕ ਤਾਂ ਲਾਈ ਨਹੀਂ ਹਨਾ।
ਹਾਂ,
ਆਹ ਤਿੰਨ ਰੱਖ ਲਗੇ ਆਪਾਂ ਇੱਧਰ, ਇਹ ਐਂ ਕਰ ਬਣਾ ਲੈ ਬਾਈ ਬਾਈ ਮੈਂ ਜੂਮ ਮਾਰ ਗਈ ਇਹਨਾਂ ਦਾ।
ਉਹ ਫਿਰਦਾ ਬਾਬੇ ਬਾਜ।
ਉਹ ਡਰੀ ਜਾਂਦਾ ਯਾਰ। ਆਇਆ ਆਇਆ ਤਾਂ ਵੇਖ ਅੰਦਰ ਕਰਦਾ, ਭੱਜ ਗਈ ਭੱਜ ਗਈ ਸਾਲਾ, ਬਾਜ ਤੋਂ ਲੁਕ ਜੀਏ। ਕੰਮ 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 ਖਾ ਤਾਂ ਹੁਣ ਕੀ ਹੋ ਗਿਆ? ਉਹ ਕੀ ਕਹਿੰਦੇ ਤੈਨੂੰ, ਕਿਉਂ ਡਰੀ ਜਾਂਦਾ? ਆ ਜਾ ਆ ਜਾ ਇੱਧਰ ਇੱਧਰ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਹਾਂ, ਸੋ ਮੈਨੀ ਕਿਊਟ।
ਲਾਤੀ ਵੀਡੀਓ ਕਿ ਨਹੀਂ?
ਲੱਗੀ ਪਈ ਸੀ ਜਦੋਂ ਉੱਡ ਗਿਆ।
ਉਦੋਂ ਹੀ ਲੱਗੀ ਹੋਈ ਸੀ।
ਹਾਂ ਤਾਜੀ।
ਵਾਹ ਠੀਕ ਹੈ, ਲਾਤੀ। ਹੁਣ ਉਸਤਾਦ ਜੀ ਨੂੰ ਪਾਣੀ ਪਾਉਣਾ ਪਊਗਾ। ਪੁੱਤ ਓਏ ਅ ਅ ਇਹ ਪਾਣੀ ਦੂਜਾ ਸੀਗਾ ਨਾ ਕੱਸੀ ਵਾਲਾ, ਤਾਂ ਨਹੀਂ ਮੈਂ ਪੀਤਾ। ਜੇ ਆਰ ਵਾਲਾ ਹੁੰਦਾ ਇਹਨੂੰ ਪਿਆ ਕੇ ਫਿਰ ਮੈਂ ਆਪ ਪੀ ਜਾਂਦਾ ਹੁੰਦਾ ਹੈਗਾ। ਜੀ ਬਾਬਾ, ਇੱਕ ਸਾਡਾ ਕਬੂਤਰ ਉੱਡ ਗਿਆ ਬਾਈ, ਜੇ ਕਿਸੇ ਪਿੰਡ ਉਤਰਿਆ ਨਿਗਾਹ ਰੱਖੇ ਚੰਗਾ ਹੋ ਜਾਂਦਾ। ਕੋਈ ਰੰਗ ਨਹੀਂ, ਜਮਾਂ ਸਾਇਲੈਂਟ ਹੈ, ਇੱਕ ਚਾਲ 'ਚ ਹੀ ਜਾਊਗਾ ਇਹ।
ਸਵਾਰੀਆਂ ਬਹੁਤ ਪੈਂਦੀਆਂ ਇਹ ਤੇ
ਸਵਾਰੀਆਂ ਬਹੁਤ ਪੈਂਦੀਆਂ ਉਹਦੇ 'ਚ, ਠੀਕ ਹੈ ਕਿ ਨਹੀਂ? ਤੇ ਇੱਧਰ ਸਾਡਾ ਬੱਚਾ ਵੀ ਚਿੱਲ ਕਰ ਰਿਹਾ ਬ్రో, ਸਾਡਾ ਹੀ ਆ ਹੁਣ ਇਹ, ਇਹਨੂੰ ਗੋਦ ਲੈ ਲਿਆ।
ਸਾਡਾ। ਪਹਿਲਾਂ ਇਹ ਪਹਿਲਾਂ ਇਹ ਤੇ ਆਪਾਂ ਨੂੰ ਟਰਸਟ ਹੈ ਨਹੀਂ ਸੀ, ਹੁਣ ਪੂਰਾ ਬਣ ਗਿਆ।
ਹਾਂ ਹੁਣ ਟਰਸਟ ਹੋ ਗਿਆ। ਆ ਦੇਖੋ ਹੁਣ ਜਮਾਂ ਰਿਲੈਕਸ ਆ ਸਾਡੇ ਤੇ, ਕੋਈ ਫਿਕਰ ਨਹੀਂ। ਜਮਾਂ ਮੋਟਰਸਾਈਕਲ ਤੇ ਤੁਹਾਨੂੰ ਸਾਰਾ ਮੋਟਰਸਾਈਕਲ ਤੇ ਹੀ ਬਹਿਣ ਲੱਗ ਗਿਆ, ਸਾਡੇ ਤੇ ਬਹਿਣ ਲੱਗ ਗਿਆ, ਸਾਡੇ ਬਰੋਬਰ ਭੱਜਣ ਵੀ ਲੱਗ ਗਿਆ।
ਮੋਟਰਸਾਈਕਲ ਤੇ ਹੀ ਬਹਿਣ ਲੱਗ ਗਿਆ ਜਮਾਂ। ਐਟਮਾਂ ਦੱਸ ਕਿਹੜੀਆਂ
ਹਾਂ, ਉਹ ਚੀਜ਼ਾਂ ਤੁਹਾਨੂੰ ਲਾਈਵ ਹੀ ਦਿਖਾ ਦਾਂਗੇ ਕੱਲ ਨੂੰ, ਜਾਂ ਕੱਲ ਨੂੰ ਜਾਂ ਪਰਸੋਂ, ਠੀਕ ਹੈ ਕਿ ਨਹੀਂ? ਤੇ ਬਿੱਟ ਸਾਫ਼ ਕਰ ਲਓ, ਕੋਈ ਗੱਲ ਨਹੀਂ, ਫਿਰ ਬਿੱਠਾ ਮਾਰੂਗਾ ਫੇਰ ਨਹੀਂ ਆਊਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਆ, ਆਪਣੀ ਬੱਚਾ।
ਹਾਂ, ਆਪਣਾ ਹੀ ਬੱਚਾ ਹੈ, ਇਹਨੂੰ ਗੋਦ ਲੈ ਲਿਆ, ਬਸ ਕਰਾ ਹੋਰ ਰਹਿ ਗਿਆ ਲਿਖਤੀ ਰੂਪ ਚ ਲਿਖਾਉਣਾ ਰਹਿ ਗਿਆ ਤੇ ਬਸ ਉਹ ਪੱਕਾ ਰਿਪੋਰਟ ਆ ਜਾਵਾਂ ਸਾਡੀ ਇਹ, ਠੀਕ ਹੈ ਕਿ ਨਹੀਂ? ਵਧੀਆ ਬੈਠੇ ਆ ਬਾਹਰ ਚੱਲੇ ਕਰੇ ਨੇ ਆਪਣੀ ਖੰਡ ਅੰਦਰ ਮਾਰੀ ਜਾਂਦੀ ਰੰਗ ਖੁੱਡਿਆਂ ਦੇ। ਇੱਕ ਸੱਚ ਰਾਣੀ ਸੁੰਦਰਾ ਦੇਖੋ, ਵੇਖੋ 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 ਚੰਗੇ ਕਬੂਤਰ ਦੀ ਪਛਾਣ, ਵੇਖ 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 ਵੇਖ, ਵੀਡੀਓ ਬਣਾ ਕੇ ਇਹਦੀ ਓਏ ਪਤੰਦਰ ਦੀ ਓਏ, ਵੇਖ ਵੇਖ। ਓਕੇ ਬ్రో ਬਾਏ, ਠੀਕ ਹੈ, ਚੱਲ ਬ్రో ਆਪਾਂ ਵੀ ਚੱਲ ਗਏ। ਕਿੱਥੇ ਕਿ ਦੜਵੇ ਜਾਣਾ? ਤੂੰ ਮੁਰੇ ਮੁਰੇ ਜਾਏਗਾ ਸਾਡੇ?
ਇਹ ਕਿੱਧਰ ਜਾਂਦਾ?
ਇਹ ਜਾਣ ਕੇ ਆਪਾਂ ਨੂੰ ਮੁਰੇ ਮੁਰੇ ਰਾਹ ਦਿਖਾ ਕੇ ਆਉਂਦਾ, ਕਹਿੰਦਾ ਕਿ ਦੜਵੇ ਨੂੰ ਇੱਧਰ ਨੂੰ ਰਾਹ ਜਾਂਦਾ ਹੈਗਾ। ਮੈਂ ਠੀਕ ਹੈ। ਪਤੰਦਰ ਬਲਜੀਤ ਨੇ ਕਿੱਥੇ ਲੈ ਕੇ ਠੱਲਤਾ ਸਬਜ਼ੀ ਮੰਡੀ 'ਚ। ਉਹ ਨਿਕਲੀਏ ਘਰ ਨੂੰ ਭਾਈ, ਗਊ ਮਾਤਾ ਪਾਸੇ ਹੋ ਜਾ
ਕਹਿੰਦੇ ਬੂਰ ਬੂਰ ਜੇ ਫਸ ਗਏ, ਪਤਾ ਨਹੀਂ ਕਿੱਧਰ ਨਿਕਲਣਗੇ ਮੁੰਡੇ ਯਾਰ।
ਭਾਈ। ਹੁਣ ਤੁਸੀਂ ਆਖੋਗੇ ਅਸੀਂ ਤਾਂ ਨਸ਼ੇੜੀ ਹੈ ਨਹੀਂ, ਪਰ ਅਸੀਂ ਨਸ਼ੇੜੀ ਭਾਲ ਲੈ ਕੇ ਦੜਵੇ 'ਚ ਮਸਾਂ। ਸਾਡਾ ਮਨ ਕਿ ਐਸਾ ਹੋ ਚਾਹੀਦਾ ਜਿਹਦੇ ਆਖਣਾ ਨੂੰ ਸਾਨੂੰ, ਠੀਕ ਹੈ ਕਿ ਨਹੀਂ? ਉਹ ਕਿੱਧਰ ਮਰਜ਼ੀ ਕੱਢਦੇ ਤਾਂ ਆਪਣੇ ਪਿੰਡ ਨੂੰ ਜਾਓਗੇ, ਬੇਫਿਕਰ ਹੋ ਜਾ। ਤੁਸੀਂ ਐਂ ਦੇਖ ਲਓ, ਸਾਰਾ ਗਿੱਦੜਬਾਹਾ ਪੁੱਛਦਾ ਸੀ, ਨਸ਼ਾ ਸੀਗਾ ਸਾਡਾ ਸੌ ਰੁਪਏ ਦਾ ਕੋਲੀ ਹੈ,
ਸਸਤਾ ਸਸਤੇ ਨਸ਼ੇ।
ਸਸਤੇ ਨਸ਼ੇ। ਇੱਕ ਨੂੰ ਇੱਕ ਨੂੰ ਪੁੱਛਿਆ ਸਾਡੇ ਲਿਹਾਜੀ ਨੂੰ, ਗਿੱਦੜ ਵੇਲੇ ਗਿਫਟੀ ਨੂੰ, ਅਸੀਂ ਕਿਹਾ ਉਹ ਸਮਾਨ ਕਿੱਥੋਂ ਮਿਲਦਾ? ਕਹਿੰਦਾ ਮੇਰੇ ਸਾਲੋਂ ਨਾ ਪੀਆ ਕਰੋ। ਮੈਂ ਕਿਹਾ ਜਾ ਓਏ ਭਰਾਵਾ, ਅਸੀਂ ਥੋੜਾ ਪੀਂਦੇ ਆ, ਇਸ ਤਾਂ ਕਿਸੇ ਵਾਸਤੇ ਲੈ ਕੇ ਜਾਣਾ ਬਈ। ਅਸੀਂ ਨਸ਼ੇੜੀ, ਮੈਂ ਤਾਂ ਲੱਗਦਾ ਯਾਰ ਬਲਜੀਤ ਤਾਂ ਹੀ ਲੱਗਦਾ ਵਿਚਾਰਾ, ਇਹਦਾ ਕੀ ਕਸੂਰ ਆ। ਆ ਗਏ ਜੀ ਘਰੇ, ਹਾਂ ਲਾਈਟਾਂ ਲੂਟਾਂ ਛੱਡੀ ਪਏ ਐ,
ਖੋਲਣਾ ਬਾਹਰ ਅੱਗੇ ਰੱਖ
ਖੜ ਜਾ ਇਹ, ਕੋਈ ਨਾ ਕੋਈ ਨਾ ਖੜ ਜਾਏ। ਉਹ ਬਾਹਰ ਤਾਂ ਬਹੁਤ ਕੰਮ ਖਿੱਚਦਾ ਅੱਜ, ਗਿੱਦੜਬਾਹੇ ਦਾ ਗੇੜਾ ਲਾਇਆ ਯਾਰ, ਸੋ ਮੈਨੀ ਕੰਮ ਕਰਤੇ ਮੇਰੇ ਵੀਰੋ।
ਬਾਹਰ ਖੁੱਲ੍ਹਾ ਹੀ ਹੈ।
ਤੇ ਭਾਈ ਸਾਹਿਬ ਦੇਖੋ ਖੁੱਡੇ ਚਮਕ ਰਿਹਾ ਚਿੱਟੇ ਚਿੱਟੇ। ਆਹ ਖੁੱਡਾ ਵੀ ਓਏ ਮੈਨੂੰ ਤਾਂ ਲੱਗਦਾ ਡੇਕ ਤਾਂ ਅੰਦਰ ਓਏ, ਆ ਵੀ ਉਲੇਟ ਗਿਆ ਓਏ।
ਹੈ
ਇਹ ਭੈੜਾ ਪਤੰਦਰਾ ਨਹੀਂ, ਆ ਥੋੜਾ ਰਹਿ ਗਿਆ ਇਧਰੋਂ।
ਉਹ ਹਨੇਰਾ ਪੈ ਗਿਆ,
ਹਾਂ ਬਾਕੀ ਸਭ ਕਰਤਾ, ਆ ਰਹਿ ਗਿਆ ਇੰਨਾ ਕਾ ਆ ਇੰਨਾ ਆਹ ਇੱਕ ਕੰਧ ਰਹਿ ਗਈ ਇੰਨੀ ਕੁ, ਬਾਕੀ ਸਰ ਤਾਂ ਛੰਡ ਕੱਢ ਕੇ ਪਤੰਦਰ ਯਾਰ।
ਹਨੇਰਾ ਪੈ ਗਿਆ, ਹਨੇਰਾ ਪੈ ਗਿਆ। ਇਹ ਤਾਂ ਆਏ ਤੇ ਤੇ ਦੋ ਵਜੇ ਦਾ ਲੱਗਿਆ।
ਬਈ ਕੰਮ ਕਿੰਨਾ ਖਿੱਚਿਆ ਵਾਕਈ, ਐਕਸਪੀਰੀਅੰਸਡ ਬੰਦਾ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਹੀ ਹੁੰਦਾ ਮੇਰੇ ਵੀਰੋ, ਠੀਕ ਆ ਕਿ ਨਹੀਂ? ਹਜੇ ਬ్రో ਡਬਲ ਕੋਟ ਵੱਜਣਾ, ਇੱਕ ਵਾਰੀ ਹੋਰ ਵੱਜੂਗਾ ਆਪਦੇ ਵੱਲੋਂ ਹਨਾ ਵੀ ਜਿੰਨਾ ਕ ਆਪਣੇ ਤੋਂ ਹੁੰਦਾ, ਜਿੰਨਾ ਕ ਆਪਣਾ ਹੈਗਾ ਤੁਹਾਨੂੰ ਪਤਾ ਉਹਨਾਂ ਆਪਾਂ।
ਹਾਂ, ਕਸਤੂਰੀ ਮੇਥੀ ਲੈਣੀ ਹੈ,
ਕਸਤੂਰੀ ਮੇਥੀ ਰਹਿਣ ਦੇ ਰਹਿਣ ਦੇ, ਇਹਨੂੰ ਪਤਾ ਲੱਗ ਜੂ, ਪੁੜੀਆਂ ਦਿਖਾ ਦਾਂ ਸਮਝ ਜਾਣਗੇ ਭੈਣ ਹਨਾ ਵੀ ਕੀ ਲਈ ਫਿਰਦੇ ਆ ਇਹ ਯੰਤਰ ਮੰਤਰ ਇਹਦਾ।
ਲੋਕ ਹੁਣ ਸਮਝ ਜਾਣਗੇ।
ਨਹੀਂ ਬਈ ਓਕੇ ਆ, ਵਧੀਆ ਸੋਹਣਾ ਲੱਗਣ ਲੱਗਾ ਕੰਮ, ਘੈਂਟ ਆ ਬਾਬੇ। ਹਾਂਜੀ ਮੇਰੇ ਵੀਰੋ ਆ ਗਏ ਜੀ ਇੱਧਰਲੇ ਘਰੇ ਬਾਬਿਓ, ਤੇ ਨਹਾਈ ਧੋਈ ਕਰੇ ਜਾਂਦੀ ਬਈ, ਰੋਟੀ ਰੋਟੀ ਖਾ ਜਾਂਦੀ, ਫਰੈਸ਼ ਹੋਇਆ ਏ। ਤੇ ਹੁਣ ਪਹਿਲਾਂ ਹੁਣ ਸਰ ਆਪਾਂ ਕੀ ਕੰਮ ਕਰਨਾ ਹਨਾ, ਜਿਹੜੇ ਇੱਧਰਲੇ ਕਬੂਤਰ ਆ ਇਹਨਾਂ ਨੂੰ ਦਾਣਾ ਪਾਣੀ ਪਾਉਣਾ। ਪਹਿਲੇ ਨੰਬਰ ਤੇ ਆਪਣੇ ਵੱਡੇ ਪਿੰਜਰੇ ਵਾਲੇ, ਠੀਕ ਹੈ, ਇਹ ਹੋ ਗਏ।
ਦੂਜੇ ਨੰ ਉਹ ਇਹਨਾਂ ਦੇ ਤਾਂ ਹਜੇ ਦਾਣੇ ਉੱਥੋਂ ਚੱਕ ਕੇ ਲਿਆਉਣ ਵਾਲੇ ਪਏ ਆ। ਆ ਪਈਆਂ ਟਰੇਆਂ ਇਹਨਾਂ ਦੀਆਂ। ਤੇ ਉਦੋਂ ਬਾਅਦ ਆਪਣੇ ਇਹਨਾਂ ਨੂੰ ਰੱਖ ਦਈਏ, ਜਿਹੜੇ ਤਿੰਨ ਕਬੂਤਰ ਆਪਾਂ ਅੱਡ ਕੀਤੇ ਆ, ਠੀਕ ਹੈ ਕਿ ਨਹੀਂ? ਅੱਡ ਤੋਂ ਭਾਵ ਮਤਲਬ ਉਧਰੋਂ ਪਿੰਜਰੇ ਚੱਕ ਕੇ ਲਿਆਂਦੇ ਆ। ਤੇ ਇੱਕ ਮਿੰਟ, ਆਇਓ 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 ਪੁੱਤ। ਤੇ ਉਦੋਂ ਬਾਅਦ ਆਪਣੇ ਬੱਚੇ ਨੂੰ ਵੀ ਖੁੱਲਾ ਛੱਡ ਲਏ ਆਪਾਂ ਆਪਣੇ ਕੋਲੇ, ਇਹਨੂੰ ਵੀ ਛੋਲੇ ਛਾਲੇ ਦੇਣੇ ਆਪਾਂ, ਠੀਕ ਹੈ ਕਿ ਨਹੀਂ? ਆਇਆ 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 ਪੁੱਤ। ਤੇ ਲਾਸਟ ਕੰਮ ਆਪਣੇ ਹੱਥ ਵਾਲੇ ਬੱਚੇ ਨੂੰ ਹਨਾ ਛੋਲੇ ਦੇਣ ਦਾ, ਤੇ ਇਹਨੂੰ ਵੀ ਬਸ ਕਰੀਏ ਖੁਰਾਕ ਪਾਣੀ ਵਿਚਾਰੇ ਦਾ, ਤੇ ਫਿਰ ਹੁੰਨੇ ਆ ਟੈਨਸ਼ਨ ਫਰੀ ਆਪਾਂ ਸਾਰੇ ਕੰਮਾਂ ਤੋਂ। ਹਾਂਜੀ ਮੇਰੇ ਵੀਰੋ, ਕਰ ਦਈਏ ਜੀ ਵਲੌਗ ਦੀ ਐਂਡਿੰਗ। ਤੇ ਟਾਈਮ ਹੋ ਗਿਆ ਹੋਣਾ ਭਾਈ ਲਗਭਗ ਬਾਰਾਂ, ਨਹੀਂ ਬਾਰਾਂ ਕਿਉਂ, ਇੱਕ ਵੱਜ ਗਿਆ ਬ్రో ਰਾਤ ਦਾ, ਇੱਕ ਡੇਢ ਹਨਾ। ਜੇ ਆਪਣੀ ਵਾਚ ਚੱਲਦੀ ਹੋਈ ਤਾਂ ਤੁਹਾਨੂੰ ਟਾਈਮ ਵੀ ਦਿਖਾ ਦੂੰਗਾ ਮੈਂ। ਬਾਕੀ ਬੱਚੇ ਦੇ ਦਾਣੇ ਪਾਣੀ ਦੀਆਂ ਰਿਪੋਰਟਾਂ ਓਕੇ ਆ ਹਨਾ। ਇਹਨੂੰ ਛੋਲਿਆਂ ਨਾਲ ਵੀ ਟਿਕਾਤਾ, ਉਹਦੀ ਪਾਣੀ ਦੇ ਦਾ। ਨਹੀਂ ਪੁੱਤ, ਹੁਣ ਬਾਹਰ ਨਹੀਂ ਆਉਣਾ, ਬਹੁਤ ਉਹ ਕਰ ਲਈ ਹਨਾ। ਤੇ ਇਹਨੂੰ ਨਾ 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 ਗਲਚਣੇ ਨਹੀਂਗੇ ਇਹਨੂੰ। ਇੱਕ ਦੋ ਦਿਨਾਂ ਬਾਅਦ ਆਪਾਂ ਤੁਹਾਨੂੰ ਜਿਵੇਂ ਦੱਸਿਆ ਨੂੰ ਖੇਤ ਖੂਤ ਲੈ ਕੇ ਜਾਵਾਂਗੇ, ਬਾਹਰ ਬੂਰ ਥੋੜਾ ਮੋਟਾ ਲੈ ਕੇ ਜਾਵਾਂਗੇ ਮੋਟਰਸਾਈਕਲ ਨਾਲ ਵੀ ਹਨਾ, ਉਹ ਐਟਮਾਂ ਵੀ ਲਾਵਾਂਗੇ। ਬਾਕੀ ਬਲਜੀਤ ਦੇ ਵਿਆਹ ਵਾਲੇ ਲੱਡੂ ਹਜੇ ਤੱਕ ਚੱਲੀ ਜਾਂਦੇ ਆ ਵੀ, ਇਹ ਤੁਹਾਨੂੰ ਦੱਸੀ ਜਾਂਦਾ ਵੀ ਇਹ ਸਵਾਦ ਸੀਗੇ ਹਨਾ। ਵੈਸੇ ਮੈਂ ਖਾਂਦਾ ਨਹੀਂ ਹੁੰਦਾ, ਪਰ ਮੈਂ ਖਾਈ ਜਾਂਦਾ। ਤੇ ਮੂੰਹ ਮੇਰਾ ਲੋਟ ਹੋਇਆ ਨਹੀਂ ਯਾਰ, ਦੇਖੋ ਹਜੇ ਕਿ ਤੁਸੀਂ ਆਖੋਗੇ ਜਰ ਦੇ ਨਾਲ ਬੁੱਲ ਭਰੀ ਪਿਆ। ਆ ਵੇਖੋ, ਤੇ ਐਂ ਛਾਲੇ ਹੋਏ ਮੇਰੇ ਸਾਰੇ ਮੂੰਹ ਤੇ ਉੱਤੇ ਥੱਲੇ ਹੋਏ, ਜੀਭ ਵੀ ਪੱਕ ਜਾਂਦੀ ਮੇਰੀ ਨਾਲ ਹੀ, ਤਾਂ ਕਰਕੇ ਚਲੋ ਕੋਈ ਨਾ, ਇਹ ਤਾਂ ਕੋਈ ਵੱਡਾ ਇਸ਼ੂ ਨਹੀਂਗਾ। ਬਾਕੀ ਓਕੇ ਰਿਪੋਰਟਰ ਸਭ ਤੁਹਾਨੂੰ ਪਤਾ ਕੀ ਕੁਛ ਕੀਤਾ ਕੀ ਨਹੀਂ ਹਨਾ ਬਾਈ। ਤੇ ਕੱਲ ਨੂੰ ਦੇਖਦੇ ਆ ਰਹਿੰਦੇ ਕੰਮ ਓਕੇ। ਤੇ ਸਾਰੇ ਹੀ ਮੇਰੇ ਛੋਟੇ ਵੱਡੇ ਭਰਾਵਾਂ ਨੂੰ ਲਵ you ਇਧਰੋਂ ਬਈ, ਜਿਹੜੇ ਦੇਖਦੇ ਆ, ਸਪੋਰਟ ਕਰਦੇ ਆ। ਓਕੇ ਭਰਾਵੋ, ਕੱਲ ਨੂੰ ਮਿਲਦੇ ਆ, ਗੁੱਡ ਨਾਈਟ, ਸੌਂ ਜਾਓ ਸਾਰੇ।